ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੰਸਰਾਜ ਹੰਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੰਸਰਾਜ ਹੰਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਦਾ ਦੱਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਦਾ ਦੱਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਘੀਆਂ ਦੇ ਯਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਦੀ ਫਾਸੀਵਾਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਕਾਤਲ ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਗੋਲੀਆਂ ਮਾਰਨ ਵਾਲੀ ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅ, ਦੋਸਤੋ, ਅੱਜ ਦਿਖਾਉਣੇ ਤੁਹਾਨੂੰ ਕਿ ਅੱਜ ਹੰਸਰਾਜ ਹੰਸ ਨੂੰ ਘੇਰਨ ਵਾਸਤੇ ਕਿਸਾਨ ਜਥੇਬੰਦੀਆਂ ਫੇਰ ਅੱਜ ਤਿਆਰ ਆ। ਅ, ਇਹਨਾਂ ਨੂੰ ਪਤਾ ਲੱਗਿਆ ਸੀ ਕਿ ਅੱਜ ਹੰਸਰਾਜ ਹੰਸ ਬੀਜੇਪੀ ਦੇ ਉਮੀਦਵਾਰ ਜੋ ਹਲਕਾ ਫਰੀਦਕੋਟ ਤੋਂ ਐਲਾਨੇ ਗਏ ਆ, ਉਹਨਾਂ ਦਾ ਘਿਰਾਓ ਕਰਨ ਲਈ ਅੱਜ ਉਹ ਇੱਥੇ ਪਿੰਡ ਟਾਹਲੀ ਵਾਲਾ ਧੂੜਕੋਟ ਇੱਥੇ ਪਹੁੰਚਣ ਆਏ ਸੀਗੇ। ਅ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਗੱਲਬਾਤ ਹੈ। ਅ, ਕਿਵੇਂ ਜੀ ਅੱਜ ਇੱਥੇ ਤੁਸੀਂ ਅ, ਹੰਸਰਾਜ ਹੰਸ ਦਾ ਫੇਰ ਘਿਰਾਓ ਕਰਨ ਆਏ?
ਹਾਂਜੀ, ਅੱਜ ਬੀਜੇਪੀ ਦਾ ਹੰਸਰਾਜ ਹੰਸ ਜੋ ਕੈਂਡੀਡੇਟ ਆ, ਉਹ ਅੱਜ ਇੱਥੇ ਧੂੜਕੋਟ ਟਾਹਲੀਵਾਲ ਦੇ ਵਿੱਚ ਆਏ ਆ। ਅੱਜ ਅਸੀਂ ਕਿਸਾਨ ਜਥੇਬੰਦੀਆਂ ਨੇ ਵੱਡੀ ਪੱਧਰ ਤੇ ਆ ਕੇ ਉਸ ਦਾ ਵਿਰੋਧ ਕੀਤਾ, ਕਿਉਂਕਿ ਬੀਜੇਪੀ ਸਰਕਾਰ ਦਾ ਕੋਈ ਵੀ ਕੈਂਡੀਡੇਟ ਹੰਸਰਾਜ ਹੰਸ ਆ ਜਾਂ ਕੋਈ ਵੀ ਆ, ਕਿਸੇ ਵੀ ਜ਼ਿਲ੍ਹੇ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਵੜਨ ਨਹੀਂ ਦਿੱਤਾ ਜਾਊਗਾ। ਕਿਸੇ ਵੀ ਪਿੰਡ ਦੇ ਵਿੱਚ ਉਸ ਨੂੰ ਆਉਣ ਨਹੀਂ ਦਿੱਤਾ ਜਾਊ। ਜੇ ਆਊਗਾ ਤਾਂ ਡਟ ਕੇ ਵਿਰੋਧ ਕੀਤਾ ਜਾਊਗਾ।
ਅ, ਦੇਖਿਆ ਜੀ ਤੁਸੀਂ ਲਗਾਤਾਰ ਆਸੇ-ਪਾਸੇ ਅ, ਜਿਵੇਂ ਹ- ਪੂਰਾ ਹਲਕਾ ਫਰੀਦਕੋਟ 'ਚ ਘਿਰਾਓ ਹੋ ਰਿਹਾ ਬੀਜੇਪੀ ਦਾ, ਤੇ ਜਿਵੇਂ ਦੂਜੀਆਂ ਪਾਰਟੀਆਂ ਨੂੰ ਦੇਖੀਏ, ਕਾਂਗਰਸ ਦੇ ਉਮੀਦਵਾਰ ਆ ਜਾਂ ਅਕਾਲੀਆਂ ਦੇ ਉਮੀਦਵਾਰ ਆ ਜਾਂ ਆਮ ਪਾਰਟੀ ਦੇ ਉਮੀਦਵਾਰ ਆ, ਉਹਨਾਂ ਦਾ ਘਿਰਾਓ, ਉਹਨਾਂ ਨੂੰ ਕੋਈ ਸਵਾਲ ਪੁੱਛੇ ਜਾ ਰਹੇ ਆ?
ਨਹੀਂ, ਸਾਡਾ ਨਾ ਵੱਡਾ ਜ਼ੋਰ ਬੀਜੇਪੀ ਤੇ ਸਾਡਾ ਲੱਗਿਆ ਵਾ।
ਹਾਂਜੀ।
ਕਿਉਂਕਿ ਉਹ ਪੰਜਾਬ ਦੇ ਵਿੱਚ ਆ, ਜਦੋਂ ਮਰਜ਼ੀ ਅਸੀਂ ਉਹਨਾਂ ਨੂੰ ਘੇਰ ਲਈਏ।
ਹਾਂਜੀ।
ਪਰ ਵੱਡੀ ਪੱਧਰ ਤੇ ਅਸੀਂ ਬੀਜੇਪੀ ਨੂੰ ਨਹੀਂ ਇੱਥੇ ਵੜਨ ਦੇਣਾ, ਜਿਸ ਨੇ ਸਾਡੇ ਸਾਢੇ ਸੱਤ ਸੌ ਦੇ ਕਰੀਬ ਕਿਸਾਨ ਦਿੱਲੀ ਅੰਦੋਲਨ ਵੇਲੇ ਸ਼ਹੀਦ ਕਰਾਏ ਆ, ਜੋ ਤਿੰਨ ਕਾਲੇ ਕਾਨੂੰਨ ਵੱਡੀ ਪੱਧਰ ਤੇ ਲੈ ਕੇ ਆਏ ਆ, ਤੇ ਮੋਦੀ ਸਰਕਾਰ ਨੇ ਵੱਡੀ ਪੱਧਰ ਤੇ ਫਾਂਸੀ ਹਮਲਾ ਕੀਤਾ, ਤੇ ਜੋ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਨੂੰ ਸ਼ਹੀਦ ਕੀਤਾ, ਇੱਕ ਪੱਤਰਕਾਰ ਵੀ ਉੱਥੇ ਸ਼ਹੀਦ ਕੀਤਾ ਗਿਆ, ਗੱਡੀਆਂ ਥੱਲੇ ਦੇ ਕੇ ਕੁਚਲੇ ਗਏ, ਤੇ ਜੋ ਉੱਥੇ ਅਸੀਸ ਮਿਸ਼ਰਾ ਵਾ, ਉਸ ਨੂੰ ਬਾਇੱਜ਼ਤ ਬਰੀ ਕੀਤਾ ਗਿਆ।
ਸਹੀ।
ਹੁਣ ਮੈਨੂੰ ਮੈਂ ਤਾਂ ਉਹ ਇਸ ਕਰਕੇ ਨਾ ਤਾਂ ਜੋ ਉਸਦਾ ਪਿਤਾ ਵਾ ਉਹਨੂੰ ਕੱਢਿਆ ਗਿਆ ਵਾ। ਜੇਕਰ ਬੀਜੇਪੀ ਸਰਕਾਰ ਕਹਿੰਦੀ ਅਸੀਂ ਕਿਸਾਨਾਂ ਦੇ ਹਿਤੈਸ਼ੀ ਆ, ਅਜੇ ਮਿਸ਼ਰਾ ਨੂੰ ਬਰਖਾਸਤ ਅੱਜ ਤੱਕ ਕਿਉਂ ਨਹੀਂ ਕੀਤਾ ਗਿਆ? ਇਸ ਕਰਕੇ ਇਹ ਫਾਸੀਵਾਦੀ ਸਰਕਾਰ ਆ, ਇਸ ਨੂੰ ਪੰਜਾਬ ਦੇ ਵਿੱਚ ਬਿਲਕੁਲ ਨਹੀਂ ਵੜਨ ਦਿੱਤਾ ਜਾਊਗਾ। ਜੋ ਵੀ ਫਾਸੀਵਾਦੀ ਏਜੰਡਾ ਲੈ ਕੇ ਪੰਜਾਬ ਦੇ ਵਿੱਚ ਆਊਗਾ, ਉਸ ਨੂੰ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਆ ਜਿਵੇਂ ਤੁਸੀਂ ਦੇਖਿਆ ਹੁਣ ਵੀ ਅੰਦੋਲਨ ਸ਼ੁਰੂ ਹੋਇਆ, ਉਹਦੇ ਵਿੱਚ ਸਿੱਧੀਆਂ ਅ, ਅ, ਪਾਣੀ ਦੀਆਂ ਬੌਛਾੜਾਂ, ਅੱਥਰੂ ਗੈਸ ਦੇ ਗੋਲੇ ਛੱਡੇ ਗਏ। ਉਹਦੇ ਵਿੱਚ ਇੱਕ ਨੌਜਵਾਨ ਵੀ ਸ਼ਹੀਦ ਹੋਇਆ ਸੁਭ ਸ਼ੁਭ ਕਰਨ, ਤੇ ਉਹਨਾਂ ਨੂੰ ਵੀ ਹਜੇ ਤੱਕ ਕੋਈ ਗੱਲਬਾਤ ਸਿਰੇ ਲੱਗੀ?
ਨਹੀਂ, ਬਿਲਕੁਲ ਨਹੀਂ ਇਨਸਾਫ ਦਿੱਤਾ। ਸ਼ੁਭ ਕਰਨ ਦੇ ਇਹਨਾਂ ਨੇ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ ਵਾ। ਫਿਰ ਪ੍ਰਿਤਪਾਲ ਮੁੰਡੇ ਨੂੰ ਖਿੱਚ ਕੇ ਹਰਿਆਣੇ ਦੇ ਵਿੱਚ ਲਿਜਾ ਕੇ ਉੱਥੇ ਦੇ ਇੰਨਾ ਉਹਦਾ ਕੁਟਾਪਾ ਕੀਤਾ ਗਿਆ, ਉਹ ਹਜੇ ਤੱਕ ਉਹਦੀ ਹਾਲਤ ਸਹੀ ਨਹੀਂ ਗੀ। ਉਹ ਇਸ ਕਰਕੇ ਜੇ ਇਹ ਕਹਿੰਦਾ, ਬੀਜੇਪੀ ਕਹਿੰਦੀ ਅਸੀਂ ਕਿਸਾਨ ਹਿਤੈਸ਼ੀ ਆ, ਫਿਰ ਹਰਿਆਣੇ ਦੇ ਖੱਟਰ ਸਰਕਾਰ ਨੇ ਇੰਨਾ ਜ਼ੁਲਮ ਕਿਉਂ ਕੀਤਾ? ਕੀ ਕਿਸਾਨਾਂ ਦੇ ਕੋਲੇ ਕਿਹੜਾ ਹਥਿਆਰ ਸੀ? ਝੰਡੇ ਤੇ ਡੰਡੇ ਆ। ਉੱਥੇ ਸਿਰਫ ਸੰਘਰਸ਼ ਕਰਨ ਚੱਲੇ ਸੀਗੇ, ਉਹਨਾਂ ਨੂੰ ਕਿਉਂ ਰੋਕਿਆ ਗਿਆ? ਕਿੱਲ ਗੱਡੇ ਗਏ, ਗੋਲੀਆਂ ਚਲਾਈਆਂ ਗਈਆਂ।
ਅ, ਜਿਵੇਂ ਤੁਸੀਂ ਦੇਖਿਆ ਪਿੱਛੇ ਜੇ ਹੰਸਰਾਜ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਆ, ਉਹ ਕਹਿੰਦਾ ਵੀ ਸਾਡੇ ਨਾਲ ਕਿਸਾਨ ਆ ਕੇ ਗੱਲਬਾਤ ਕਰਨ, ਮੇਰਾ ਘਿਰਾਓ ਨਾ ਕਰਨ। ਇਹ ਵੀ ਗੱਲਬਾਤ ਕੁਛ?
ਨਹੀਂ, ਅਸੀਂ ਕੋਈ ਗੱਲਬਾਤ ਨਹੀਂ ਕਰਨੀ, ਨਾ ਅਸੀਂ ਕੋਈ ਸਵਾਲ ਪੁੱਛਣਾ ਵਾ। ਸਵਾਲ ਅਸੀਂ ਤਾਂ ਪੁੱਛੀਏ ਜੇ ਉਹ ਸਾਡੇ ਹੱਕਾਂ ਦੇ ਲਈ ਲੜਨ। ਕੋਈ ਹੱਕ ਦੇ ਵਿੱਚ ਕਿਸਾਨਾਂ ਦੇ ਅੱਜ ਤੱਕ ਬੀਜੇਪੀ ਨਾਲ ਮਜ਼ਦੂਰਾਂ ਦੇ ਨਹੀਂ ਖੜੀ ਗਈ। ਵੱਡੀ ਪੱਧਰ ਤੇ ਇਹਨਾਂ ਨੇ ਨੁਕਸਾਨ ਕੀਤਾ ਵਾ। ਜੇ ਇਹਨਾਂ ਨੂੰ ਇੰਨਾ ਹੀ ਦਰਦ ਸੀ, ਕਿਸਾਨੀ ਅੰਦੋਲਨ ਵੇਲੇ ਪੂਰਾ ਸਵਾ ਸਾਲ ਉੱਥੇ ਅੰਦੋਲਨ ਚੱਲਿਆ। ਹੰਸਰਾਜ ਹੰਸ ਨੇ ਹੁਣ ਫੇਰ ਇੱਕ ਦਿਨ ਬਿਆਨ ਦਿੱਤਾ, ਕਹਿੰਦਾ ਇਹ ਮਾਰਕਲ ਮਾਰਸ਼ਲ ਕੌਮ ਨਹੀਂ ਗੀ, ਕਹਿੰਦਾ ਇਹਨਾਂ ਨੇ ਤਾਂ ਸਾਢੇ ਸੱਤ ਸੌ ਕਿਸਾਨ ਮਰਾ ਲਿਆ। ਦੱਸੋ ਜੀ, ਇਹੋ ਜਿਹੇ ਬਿਆਨ ਦੇਣ ਵਾਲੇ ਨੂੰ ਅਸੀਂ ਪਿੰਡਾਂ ਦੇ ਵਿੱਚ ਬਰਦਾਸ਼ਤ ਕਰ ਲਾਂਗੇ? ਵੜਨ ਦੇ ਦਾਂਗੇ? ਅਸੀਂ ਬਿਲਕੁਲ ਵੀ ਇਹਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ, ਜੇ ਆਊਗਾ ਤਾਂ ਘਿਰਾਓ ਕੀਤਾ ਜਾਊਗਾ। ਆਉਣ ਵਾਲੇ ਦਿਨਾਂ ਦੇ ਵਿੱਚ ਮੀਟਿੰਗਾਂ ਹੋ ਰਹੀਆਂ, ਵੱਡੀ ਪੱਧਰ ਤੇ ਇਹਦਾ ਘਿਰਾਓ ਕੀਤਾ ਜਾਊਗਾ।
ਅ, ਜਿਵੇਂ ਤੁਸੀਂ ਦੱਸਿਆ ਵੀ ਵੱਡੇ ਪੱਧਰ ਤੇ ਮੀਟਿੰਗਾਂ ਹੋ ਰਹੀਆਂ, ਉਸੇ ਤਰ੍ਹਾਂ ਜਿਵੇਂ ਕਣਕ ਦਾ ਸੀਜ਼ਨ ਚੱਲ ਰਿਹਾ, ਇਹਦੇ ਵਿੱਚ ਵੀ ਅੰਬਾਨੀ ਅਡਾਨੀ ਜੋ ਇੱਥੇ ਆਪਣੇ ਮੁਲਕ 'ਚੋਂ ਕਣਕ ਖਰੀਦ ਕੇ ਲੈ ਕੇ ਜਾ ਰਹੇ ਆ ਤੇ ਕਿਸਾਨ ਫਿਰ ਵੀ ਉਹਨਾਂ ਨੂੰ ਕਣਕ ਦੇ ਰਹੇ ਆ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਨਹੀਂ ਯਾਰ, ਕੀ ਇਹ ਨਾ ਗਲਤ ਗੈਰ ਜਾ ਰਹੀ ਆ। ਐਤਕੀਂ ਜੋ ਇੱਥੇ ਟਰੋਲੀ ਦੇ ਵਿੱਚ ਜੋ ਸੈਲੋ ਲੱਗਿਆ, ਡਗਰੂ ਦੇ ਵਿੱਚ ਲੱਗਿਆ ਵਾ, ਉੱਥੇ ਬਹੁਤ ਘੱਟ ਕਿਸਾਨ ਗਏ ਆ। ਇਹ ਤਾਂ ਐਵੇਂ ਅਫਵਾਹ ਫੈਲਾਈ ਜਾ ਰਹੀ ਆ। ਮੰਨਦੇ ਆ ਕੋਈ ਕੁਝ ਕੁ ਹੁੰਦੇ ਆ ਨਹੀਂ ਸਮਝਦਾਰ, ਨਹੀਂ ਜਾਂ ਸਾਥੋਂ ਨਹੀਂ ਉਹਨਾਂ ਨੂੰ ਸਮਝਾਇਆ ਗਿਆ, ਪਰ ਅੱਗੇ ਨਾਲੋਂ ਬਹੁਤ ਫਰਕ ਪਿਆ। ਹੁਣ ਥੋੜੇ ਦਿਨ ਹੋ ਗਏ ਇੱਥੇ ਬਾਰਦਾਨਾ ਨਹੀਂ ਸਿੱਟਿਆ ਜਾ ਰਿਹਾ ਸੀ। ਉੱਥੇ ਅਮਨ ਅਰੋੜਾ ਤੇ ਇਹਨਾਂ ਦੇ ਜੋ ਵੀ ਪ੍ਰਧਾਨ ਆ, ਉਹਨਾਂ ਨੇ ਮੀਟਿੰਗ ਆੜ੍ਹਤੀਆਂ ਨਾਲ ਕੀਤੀ। ਆੜ੍ਹਤੀਆਂ ਤੇ ਵੱਡੀ ਪੱਧਰ ਤੇ ਦਬਾਅ ਪਾਇਆ ਗਿਆ ਬਈ ਜੋ ਵੀ ਜਿੰਨੀਆਂ ਵੀ ਟਰਾਲੀਆਂ ਵਾ ਉਹ ਉੱਥੇ ਲੈ ਕੇ ਅਡਾਨੀਆਂ ਦੇ ਲੈ ਕੇ ਜਾਈਆਂ ਜਾਣ। ਪਰ ਵੱਡੀ ਪੱਧਰ ਤੇ ਕਿਰਤੀ ਕਿਸਾਨ ਯੂਨੀਅਨ ਤੇ ਕਿਸਾਨ ਮੋਰਚੇ ਨੇ ਵੱਡੀ ਪੱਧਰ ਤੇ ਉੱਥੇ ਇਹਨਾਂ ਦਾ ਵਿਰੋਧ ਕੀਤਾ ਤੇ ਵਿਰੋਧ ਕਰਨ ਦੇ ਕੱਲ ਉੱਥੇ ਫੋਟੋ ਵੀ ਕਰਾਏ, ਵੱਡੀ ਪੱਧਰ ਤੇ ਵੀਡੀਓ ਵੀ ਗਈਆਂ ਤੇ ਅੱਜ ਉਹੀ ਬਾਰਦਾਨਾ ਪੂਰੀ ਮੰਡੀ ਦੇ ਵਿੱਚ ਆਇਆ।
ਅ, ਜਿਵੇਂ ਤੁਸੀਂ ਦੱਸਿਆ ਵੀ ਇਹਨਾਂ ਨੇ ਬਾਰਦਾਨਾ ਰੋਕਿਆ, ਅ, ਜਿਵੇਂ ਸਾਡੀ ਟੀਮ ਨੇ ਵੀ ਮੰਡੀਆਂ ਦਾ ਦੌਰਾ ਕੀਤਾ, ਜਿਵੇਂ ਕਿਸ ਇੰਦਗੜ੍ਹ ਕਿਸ਼ਨਪੁਰਾ ਮੰਡੀ ਪੈਂਦੀ ਆ, ਉਹਦੇ ਵਿੱਚ ਉਦਾਂ ਹੀ ਕਣਕ ਜਾਂਦੀ ਆ, ਡਸਟ ਚੈੱਕ ਕਰਕੇ ਉਹਦਾ ਸਾਰਾ ਕੁਝ ਕੱਢ ਕੇ ਉਹ ਸਿੱਧੀ ਉਦਾਂ ਹੀ ਉਹਨਾਂ ਨੂੰ ਪਰਚੀ ਕੱਟੀ ਜਾ ਰਹੀ ਹੈ। ਤੁਸੀਂ ਦੇਖਿਆ ਕਿ ਅ, ਕ- ਇੰਦਗੜ੍ਹ ਕਿਸ਼ਨਪੁਰਾ ਦੀ ਮੰਡੀ ਵਿੱਚ ਇਹ ਚੱਲ ਰਿਹਾ?
ਬਿਲਕੁਲ ਜੀ, ਇਹ ਨਾ ਜੋ ਵੀ ਆੜਤੀ ਹੈ ਉਹਨਾਂ ਤੇ ਵੱਡੀ ਪੱਧਰ ਤੇ ਦਬਾਅ ਪਾ ਰਹੇ ਆ। ਇਹ ਫਾਸੀਵਾਦੀ ਸਰਕਾਰਾਂ ਵਾ, ਇਹ ਕਿਸਾਨਾਂ ਦੇ ਪੱਖੀ ਨਹੀਂ, ਨਾ ਇਹ ਮਜ਼ਦੂਰਾਂ ਦੇ ਪੱਖੀ ਆ। ਇਹ ਤਾਂ ਮੰਡੀਕਰਨ ਤੋੜਨ ਨੂੰ ਫਿਰਦੇ ਆ।
ਹਾਂਜੀ।
ਵੱਡੀ ਪੱਧਰ ਤੇ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਰੋਲਿਆ ਜਾ ਰਿਹਾ, ਜਿਸ ਕਰਕੇ ਕਿਸਾਨਾਂ ਨੂੰ ਕਈ ਕਿਸਾਨ ਅੱਕਿਆਂ ਨੂੰ ਜਾਣਾ ਪੈਂਦਾ। ਪਰ ਐਰਕੀ ਦੀ ਵਾਰ ਬਹੁਤ ਫਰਕ ਪਿਆ ਵਾ, ਅਡਾਨੀਆਂ ਦੇ ਐਰਕੀ ਬਹੁਤ ਘੱਟ ਟਰਾਲੀਆਂ ਗਈਆਂ ਵਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਿੰਡ ਪਿੰਡ ਜਾ ਕੇ ਬਈ ਜੋ ਵੀ ਅ, ਜਿੰਨੀਆਂ ਵੀ ਟਰਾਲੀਆਂ ਵਾ ਉਹ ਉੱਥੇ ਲੈ ਕੇ ਅਡਾਨੀਆਂ ਦੇ ਲੈ ਕੇ ਜਾਈਆਂ ਜਾਣ। ਪਰ ਵੱਡੀ ਪੱਧਰ ਤੇ ਕਿਰਤੀ ਕਿਸਾਨ ਯੂਨੀਅਨ ਤੇ ਕਿਸਾਨ ਮੋਰਚੇ ਨੇ ਵੱਡੀ ਪੱਧਰ ਤੇ ਉੱਥੇ ਇਹਨਾਂ ਦਾ ਵਿਰੋਧ ਕੀਤਾ ਤੇ ਵਿਰੋਧ ਕਰਨ ਦੇ ਕੱਲ ਉੱਥੇ ਫੋਟੋ ਵੀ ਕਰਾਏ, ਵੱਡੀ ਪੱਧਰ ਤੇ ਵੀਡੀਓ ਵੀ ਗਈਆਂ ਤੇ ਅੱਜ ਉਹੀ ਬਾਰਦਾਨਾ ਪੂਰੀ ਮੰਡੀ ਦੇ ਵਿੱਚ ਆਇਆ।
ਹਾਂ, ਜਿਵੇਂ ਤੁਸੀਂ ਦੱਸਿਆ ਵੀ ਇਹਨਾਂ ਨੇ ਬਾਰਦਾਨਾ ਰੋਕਿਆ, ਅ, ਜਿਵੇਂ ਸਾਡੀ ਟੀਮ ਨੇ ਵੀ ਮੰਡੀਆਂ ਦਾ ਦੌਰਾ ਕੀਤਾ, ਜਿਵੇਂ ਕਿਸ ਅ, ਇੰਦਗੜ੍ਹ ਕਿਸ਼ਨਪੁਰਾ ਮੰਡੀ ਪੈਂਦੀ ਆ, ਉਹਦੇ ਵਿੱਚ ਉਦਾਂ ਹੀ ਕਣਕ ਜਾਂਦੀ ਆ, ਡਸਟ ਚੈੱਕ ਕਰਕੇ ਉਹਦਾ ਸਾਰਾ ਕੁਝ ਕੱਢ ਕੇ ਉਹ ਸਿੱਧੀ ਉਦਾਂ ਹੀ ਉਹਨਾਂ ਨੂੰ ਪਰਚੀ ਕੱਟੀ ਜਾ ਰਹੀ ਹੈ। ਤੁਸੀਂ ਦੇਖਿਆ ਕਿ ਅ, ਕ- ਇੰਦਗੜ੍ਹ ਕਿਸ਼ਨਪੁਰਾ ਦੀ ਮੰਡੀ ਵਿੱਚ ਇਹ ਚੱਲ ਰਿਹਾ?
ਬਿਲਕੁਲ ਜੀ, ਇਹ ਨਾ ਜੋ ਵੀ ਆੜਤੀ ਹੈ ਉਹਨਾਂ ਤੇ ਵੱਡੀ ਪੱਧਰ ਤੇ ਦਬਾਅ ਪਾ ਰਹੇ ਆ। ਇਹ ਫਾਸੀਵਾਦੀ ਸਰਕਾਰਾਂ ਵਾ, ਇਹ ਕਿਸਾਨਾਂ ਦੇ ਪੱਖੀ ਨਹੀਂ, ਨਾ ਇਹ ਮਜ਼ਦੂਰਾਂ ਦੇ ਪੱਖੀ ਆ। ਇਹ ਤਾਂ ਮੰਡੀਕਰਨ ਤੋੜਨ ਨੂੰ ਫਿਰਦੇ ਆ।
ਹਾਂਜੀ।
ਵੱਡੀ ਪੱਧਰ ਤੇ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਰੋਲਿਆ ਜਾ ਰਿਹਾ, ਜਿਸ ਕਰਕੇ ਕਿਸਾਨਾਂ ਨੂੰ ਕਈ ਕਿਸਾਨ ਅੱਕਿਆਂ ਨੂੰ ਜਾਣਾ ਪੈਂਦਾ। ਪਰ ਐਰਕੀ ਦੀ ਵਾਰ ਬਹੁਤ ਫਰਕ ਪਿਆ ਵਾ, ਅਡਾਨੀਆਂ ਦੇ ਐਰਕੀ ਬਹੁਤ ਘੱਟ ਟਰਾਲੀਆਂ ਗਈਆਂ ਵਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਿੰਡ ਪਿੰਡ ਜਾ ਕੇ ਕਿਸਾਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ, ਇਸ ਚੀਜ਼ ਤੇ ਉਹਨਾਂ ਦੇ ਨੂੰ ਸਮਝਾਵਾਂਗੇ।
ਨਾਰੇ ਲਾ ਦਿਓ।
ਭਾਜਪਾ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਕਾਤਲ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੰਸਰਾਜ ਹੰਸ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ।